ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨਾਲ ਸਾਡੇ ਚੈਨਲ ਨੂੰ ਵੀ ਜ਼ਰੂਰ ਸ਼ੇਅਰ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਨਵੇਂ ਤੋਂ ਨਵੇਂ ਰਿਸ਼ਤੇ ਉਹਨਾਂ ਤੱਕ ਵੀ ਲੋੜੀਂਦਾ ਪਹੁੰਚ ਸਕਣ ਜੀ। ਅਸੀਂ ਇਸ ਚੈਨਲ ਤੇ ਪੰਜਾਬੀ, ਹਿੰਦੂ, ਸਿੱਖ ਅਤੇ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਵੀ ਰਿਸ਼ਤੇ ਦੀ ਕੋਈ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9855595641 ਤੇ ਜੀ। ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਦੇਣਾ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਂਦਾ ਹੈ ਸਾਡੇ ਇਸ YouTube channel ਤੋਂ, ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਗੁਰਪੁਰਬ ਦਿਵਸ ਦੀਆਂ ਜੀ। ਆਸ਼ਾ ਕਰਦੇ ਹਾਂ ਕਿ ਇਹ ਤਿਉਹਾਰ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਵਧੀਆ ਰਵੇ ਔਰ ਖੁਸ਼ੀਆਂ ਭਰਿਆ ਹੋਵੇ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਜੋ ਕਿ ਲੜਕੀ ਦਾ ਹੈ। ਇਹ ਲੜਕੀ ਦਾ ਪਰਿਵਾਰ ਹੁਸ਼ਿਆਰਪੁਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਆਸਟ੍ਰੇਲੀਆ ਦੇ ਵਿੱਚ 4 ਸਾਲ ਦੇ ਵਰਕ ਪਰਮਿਟ ਤੇ ਰਹਿ ਰਹੀ ਹੈ ਜੀ, ਪਲੱਸ PR ਦੀ ਫਾਈਲ ਲਗਵਾਈ ਹੋਈ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਹਿੰਦੂ ਖੱਤਰੀ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਇਹ ਪੂਰੇ ਦਾ ਪੂਰਾ ਪਰਿਵਾਰ ਸ਼ੁੱਧ ਵੈਸ਼ਨੂ ਹੈ ਜੀ। ਲੜਕੀ ਨੇ BSc nursing ਕੀਤੀ ਹੋਈ ਹੈ ਜੀ। ਔਰ ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਆਰਮੀ ਤੋਂ ਰਿਟਾਇਰਡ ਹਨ। ਇਸ ਦੀ ਭੈਣ ਨਹੀਂ ਹੈ ਜੀ, ਭਰਾ ਇੱਕ ਹੈ ਜੀ, ਉਹ ਮੈਰਿਡ ਹੈ, ਆਪਣੇ ਘਰੇ ਬਹੁਤ ਹੀ ਵਧੀਆ ਰਾਜੀ ਖੁਸ਼ੀ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੀ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਸੋਹਣਾ ਤੇ ਸੁਨੱਖਾ ਹੋਵੇ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕੇ ਦਾ ਪਰਿਵਾਰ ਚੰਗਾ ਹੋਣਾ ਚਾਹੀਦਾ ਹੈ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ NRI ਭੈਣ ਕੈਨੇਡਾ ਤੋਂ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਪਰਿਵਾਰ ਬਟਾਲੇ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 2000 ਸੰਨ ਦਾ ਹੈ ਜੀ। ਕੱਦ 5 ਫੁੱਟ 10 ਇੰਚ ਹੈ ਜੀ। ਲੜਕੀ ਪ੍ਰਾਈਵੇਟ ਜੋਬ ਕਰਦੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਸ਼ੋਪਕੀਪਰ ਹਨ। ਉਹਨਾਂ ਦਾ ਬਹੁਤ ਹੀ ਵਧੀਆ ਕੰਮ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੀ, ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਜੀ।
ਇਸ ਫੈਮਿਲੀ ਨੂੰ 10 ਕਿੱਲੇ ਜ਼ਮੀਨ ਪਲੱਸ ਪ੍ਰਾਪਰਟੀ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ, ਬਟਾਲੇ ਸਿਟੀ ਦੇ ਆਸ-ਪਾਸ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਜੀ ਲੜਕੇ ਦਾ ਹੈ ਜੋ ਕਿ ਗੁਰਦਾਸਪੁਰ ਸਿਟੀ ਤੋਂ ਬਿਲੋਂਗ ਕਰਦਾ ਹੈ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੇ ਦਾ ਜਨਮ 2002 ਸੰਨ ਦਾ ਹੈ ਜੀ। ਕੱਦ 5 ਫੁੱਟ 11 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜਲੀ ਮਹਿਕਮੇ ਤੋਂ ਰਿਟਾਇਰਡ ਹਨ। ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੀ ਇੱਕ ਭੈਣ ਹੈ, ਮੈਰਿਡ ਹੈ, ਉਹ ਯੂਕੇ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਹੈ ਜੀ। ਇਸ ਦਾ ਇੱਕ ਭਰਾ ਮੈਰਿਡ ਹੈ, ਉਹ ਫਰਾਂਸ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ ਸੈਟਅਪ ਹੈ ਜੀ। ਇਸ ਪਰਿਵਾਰ ਨੂੰ 10 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ ਔਰ ਸ਼ਹਿਰੀ ਪ੍ਰਾਪਰਟੀ ਵੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ PR ਹੋਵੇ ਜਾਂ ਆਸਟ੍ਰੇਲੀਆ ਤੋਂ PR ਹੋਵੇ, ਪਰਿਵਾਰ ਚੰਗਾ ਹੋਵੇ, ਲੜਕੀ ਸੋਹਣੀ ਤੇ ਸੁਨੱਖੀ ਹੋਵੇ ਜੀ। ਇਹ ਪਰਿਵਾਰ ਸ਼ੁੱਧ ਵੈਸ਼ਨੋ ਪਰਿਵਾਰ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਇਸ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਜੀ ਲੜਕੇ ਦਾ ਹੈ ਜੋ ਕਿ ਕੈਨੇਡਾ ਤੋਂ PR ਹੈ ਜੀ। ਇਹ ਲੜਕਾ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1997 ਸੰਨ ਦਾ ਹੈ ਜੀ। ਕੱਦ 5 ਫੁੱਟ 11 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, SBI bank ਦੇ ਵਿੱਚੋਂ ਰਿਟਾਇਰਡ ਹਨ। ਇਸ ਦੀ ਇੱਕ ਭੈਣ ਹੈ ਜੀ ਜੋ ਕਿ ਅਨਮੈਰਿਡ ਹੈ, ਉਹ ਕੈਨੇਡਾ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਜਾਂ ਤਾਂ USA ਦੇ ਵਿੱਚ ਹੋਵੇ ਜਾਂ ਕੈਨੇਡਾ PR ਹੋਵੇ। ਲੜਕੀ ਅਗਰ ਵਰਕ ਪਰਮਿਟ ਤੇ ਹੈ ਤਾਂ ਤਾਂ ਵੀ ਕੋਈ ਦਿੱਕਤ ਨਹੀਂ ਹੈ। ਲੜਕੀ ਦਾ ਪਰਿਵਾਰ ਚੰਗਾ ਹੋਣਾ ਚਾਹੀਦਾ ਹੈ, ਲੜਕੀ ਸੋਹਣੀ ਸੁਨੱਖੀ ਹੋਣੀ ਚਾਹੀਦੀ ਹੈ, ਲੜਕੀ ਦਾ ਕੱਦ ਘੱਟੋ ਘੱਟ 5 ਫੁੱਟ 5 ਇੰਚ ਹੋਣਾ ਚਾਹੀਦਾ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਹੈ ਜੀ ਲੜਕੇ ਦਾ ਜੋ ਕਿ NRI ਵੀਰ ਕੈਨੇਡਾ ਤੋਂ PR ਹੈ ਜੀ।
ਇਹ ਲੜਕਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਇਸ ਦਾ ਪਰਿਵਾਰ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹੈ। ਇਸ ਦਾ ਪਰਿਵਾਰ ਸੰਗਰੂਰ ਖਾਸ ਸਿਟੀ ਦੇ ਵਿੱਚ ਹੀ ਰਹਿੰਦਾ ਹੈ ਜੀ। ਲੜਕੇ ਦਾ ਜਨਮ 2000 ਸੰਨ ਦਾ ਹੈ ਜੀ। ਕੱਦ 5 ਫੁੱਟ 6 ਇੰਚ ਹੈ ਜੀ। ਲੜਕਾ ਕੈਨੇਡਾ ਦੇ ਵਿੱਚ ਬਹੁਤ ਹੀ ਵਧੀਆ ਕੰਪਨੀ ਦੇ ਵਿੱਚ ਮੈਨੇਜਰ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਪੰਜਾਬ ਦੇ ਵਿੱਚ ਲੈਬੋਰਟਰੀ ਦਾ ਕੰਮ ਕਰਦੇ ਹਨ ਆਪਣੇ ਸੰਗਰੂਰ ਸਿਟੀ ਦੇ ਵਿੱਚ ਜੀ। ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਟੀਚਰ ਹਨ। ਇਸ ਦੀ ਇੱਕ ਭੈਣ ਹੈ ਜੀ, ਮੈਰਿਡ ਹੈ, ਆਸਟ੍ਰੇਲੀਆ ਹੈ, ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ, ਜੋ ਕਿ ਕੈਨੇਡਾ ਤੋਂ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਲੜਕੀ ਪੰਜਾਬੀ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਲੜਕੀ ਦਾ ਪਰਿਵਾਰ ਚੰਗਾ ਹੋਵੇ ਔਰ ਲੜਕੀ ਨੇ ਸਟੱਡੀ ਚੰਗੀ ਕੀਤੀ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ ਔਰ ਕੱਦ ਕਾਠ ਦੀ ਚੰਗੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ 795 88310 ਤੇ ਜੀ। ਅਗਲਾ ਰਿਸ਼ਤਾ ਹੈ ਜੀ ਤਰਨਤਾਰਨ ਸਿਟੀ ਤੋਂ। ਇਹ ਰਿਸ਼ਤਾ ਵੀ ਜੀ ਲੜਕੇ ਦਾ ਹੈ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ SGPC ਦੇ ਵਿੱਚ ਜੋਬ ਕਰਦਾ ਹੈ ਜੀ। ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਲੜਕੇ ਦੀ ਜੋਬ ਹੈ ਜੀ। ਲੜਕੇ ਦਾ ਜਨਮ 1992 ਸੰਨ ਦਾ ਹੈ ਜੀ। ਕੱਦ 5 ਫੁੱਟ 10 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, SGPC committee ਤੋਂ ਰਿਟਾਇਰਡ ਹੋਏ ਹੋਏ ਹਨ। ਇਸ ਦੀ ਇੱਕ ਭੈਣ ਨਹੀਂ ਹੈਗੀ ਹੈ ਜੀ। ਇਸ ਦਾ ਇੱਕ ਭਰਾ ਹੈ, ਜੋ ਕਿ ਅਨਮੈਰਿਡ ਹੈ ਜੀ। ਲੜਕਾ ਤਰਨਤਾਰਨ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਹੋਵੇ ਔਰ ਪੜ੍ਹੀ ਲਿਖੀ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕੇ ਨੂੰ 7 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਨਵਾਂ ਸ਼ਹਿਰ ਸਿਟੀ ਤੋਂ ਬਿਲੋਂਗ ਕਰਦਾ ਹੈ। ਲੜਕਾ USA ਦੇ ਵਿੱਚ ਸਿਟੀਜ਼ਨ ਹੈ ਜੀ। ਲੜਕਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1997 ਸੰਨ ਦਾ ਹੈ ਜੀ। ਕੱਦ 5 ਫੁੱਟ 7 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ USA PR ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ USA PR ਹਨ। ਇਸ ਦੀ ਇੱਕ ਭੈਣ ਹੈ ਜੀ, ਅਨਮੈਰਿਡ ਹੈ, ਉਹ ਵੀ USA ਦੀ ਸਿਟੀਜ਼ਨ ਹੈ ਜੀ।
ਇਹ ਪਰਿਵਾਰ 27 ਸਾਲ ਤੋਂ USA ਦੇ ਵਿੱਚ ਰਹਿ ਰਿਹਾ ਹੈ ਜੀ। ਇਸ ਦਾ ਪਿਛੋਕੜ ਹੈ ਜੀ ਜੋ ਕਿ ਨਵਾਂ ਸ਼ਹਿਰ ਤੋਂ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਲੜਕੀ USA ਜਾਂ ਕੈਨੇਡਾ ਤੋਂ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਲੜਕੀ ਦਾ ਪਰਿਵਾਰ ਚੰਗਾ ਹੋਵੇ ਜੀ। ਲੜਕੀ ਸੋਹਣੀ ਤੇ ਸੁਨੱਖੀ ਹੋਵੇ ਜੀ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ। ਇਹ ਰਿਸ਼ਤਾ ਵੀ ਜੀ ਲੜਕੇ ਦਾ ਹੈ ਜੋ ਕਿ ਮੋਗਾ ਸਿਟੀ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਆਰਮੀ ਦੇ ਵਿੱਚ ਹੈ ਜੀ। ਲੜਕੇ ਦਾ ਜਨਮ 1996 ਸੰਨ ਦਾ ਹੈ ਜੀ। ਕੱਦ 5 ਫੁੱਟ 10 ਇੰਚ ਹੈ ਜੀ। ਲੜਕਾ ਹਿੰਦੂ ਅਰੋੜਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਮਾਤਾ ਪਿਤਾ ਦੀ ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਬਹੁਤ ਵਧੀਆ ਕਾਰੋਬਾਰ ਕਰਦੇ ਹਨ ਜੀ। ਇਸ ਦੀ ਭੈਣ ਨਹੀਂ ਹੈ ਜੀ। ਇਸ ਦਾ ਇੱਕ ਭਰਾ ਹੈ, ਅਨਮੈਰਿਡ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਲੜਕੀ ਇਸ ਪਰਿਵਾਰ ਨੂੰ ਘਰੇਲੂ ਚਾਹੀਦੀ ਹੈ ਜੀ ਔਰ ਨੋਰਮਲ ਪੜ੍ਹੀ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਇਸ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਯੂਕੇ ਦੇ ਵਿੱਚ PR ਹੈ ਜੀ। ਲੜਕੀ ਕਪੂਰਥਲਾ ਸਿਟੀ ਤੋਂ ਬਿਲੋਂਗ ਕਰਦੀ ਹੈ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਲੜਕੀ ਦੀ ਕਾਸਟ ਰਾਜਪੂਤ ਕਸ਼ਯਪ ਮਹਿਰਾ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਲੰਡਨ ਤੋਂ ਕੀਤੀ ਹੋਈ ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ ਬਹੁਤ ਹੀ ਵਧੀਆ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰੇਲਵੇ ਤੋਂ ਰਿਟਾਇਰਡ ਹਨ। ਲੜਕੀ ਦਾ ਇੱਕ ਭਰਾ ਹੈ ਜੀ ਜੋ ਕਿ ਕੈਨੇਡਾ ਦੇ ਵਿੱਚ PR ਹੈ। ਲੜਕੀ ਦੀ ਇੱਕ ਭੈਣ ਹੈ ਜੀ ਜੋ ਕਿ ਕੈਨੇਡਾ ਦੇ ਵਿੱਚ PR ਹੈ। ਲੜਕੀ ਦਾ ਪੂਰੇ ਦਾ ਪੂਰਾ ਪਰਿਵਾਰ ਵੈਲ ਐਜੂਕੇਟਿਡ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਯੂਕੇ ਦੇ ਵਿੱਚ PR ਹੋਵੇ ਜਾਂ ਕੈਨੇਡਾ ਦੇ ਵਿੱਚ PR ਹੋਵੇ। ਲੜਕੇ ਦਾ ਪਰਿਵਾਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕੀ ਦੇ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕਾ ਪੜ੍ਹਿਆ ਲਿਖਿਆ ਤੇ ਸੋਹਣਾ ਸੁਨੱਖਾ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਵੀ ਹੈ ਜੀ ਲੜਕੀ ਦਾ। ਇਹ ਲੜਕੀ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ।
ਲੜਕੀ ਗੌਰਮੈਂਟ ਜੋਬ ਤੇ EMPLOYE ਹੈ ਜੀ। ਲੜਕੀ ਰਵਿਦਾਸੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1999 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਟੀਚਰ ਰਿਟਾਇਰਡ ਹਨ। ਇਸ ਦੀ ਇੱਕ ਭੈਣ ਹੈ ਜੀ, ਮੈਰਿਡ ਹੈ। ਇਸ ਦਾ ਇੱਕ ਭਰਾ ਹੈ ਜੀ, ਮੈਰਿਡ ਹੈ। ਪਰਿਵਾਰ ਬਹੁਤ ਹੀ ਵਧੀਆ ਤੇ ਸੋਹਣਾ ਤੇ ਸੁਨੱਖਾ ਹੈ ਜੀ ਔਰ ਪੜ੍ਹਿਆ ਲਿਖਿਆ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ, ਜੋ ਕਿ ਚੰਗਾ ਪੜ੍ਹਿਆ ਲਿਖਿਆ ਹੋਵੇ ਔਰ ਗੌਰਮੈਂਟ ਜੋਬ ਤੇ EMPLOYE ਹੋਵੇ। ਲੜਕਾ ਜਲੰਧਰ ਸਿਟੀ ਤੋਂ ਆਸ-ਪਾਸ ਏਰੀਆ ਤੋਂ ਹੋਵੇ ਜੀ। ਲੜਕੀ ਦੀ ਜੋਬ ਜਲੰਧਰ ਸਿਟੀ ਦੇ ਆਸ-ਪਾਸ ਹੀ ਹੈ ਜੀ। ਲੜਕਾ ਰਵਿਦਾਸੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਕ ਮੈਂਬਰ ਦਾ ਨੰਬਰ ਹੈ ਔਰ ਜਾਂ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਪਰਿਵਾਰ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਜੋ ਕਿ ਲੜਕੇ ਦਾ ਹੈ, NRI Australia study base ਤੇ ਹੈ ਜੀ। ਲੜਕਾ ਤਰਨਤਾਰਨ ਸਿਟੀ ਤੋਂ ਬਿਲੋਂਗ ਕਰਦਾ ਹੈ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1999 ਸੰਨ ਦਾ ਹੈ ਜੀ। ਲੜਕੇ ਦਾ ਕੱਦ 6 ਫੁੱਟ ਹੈ ਜੀ, ਉੱਚਾ ਲੰਮਾ ਗੱਭਰੂ ਹੈ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਦਿੱਲੀ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਹਨ। ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੀ ਇੱਕ ਭੈਣ ਹੈ ਜੀ, ਮੈਰਿਡ ਹੈ, ਆਸਟ੍ਰੇਲੀਆ PR ਹੈ, ਆਪਣੇ ਘਰੇ ਬਹੁਤ ਹੀ ਵਧੀਆ ਰਾਜੀ ਖੁਸ਼ੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ, ਜੋ ਕਿ ਆਸਟ੍ਰੇਲੀਆ ਤੋਂ ਹੋਵੇ ਔਰ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਲੜਕੀ ਦਾ ਕੱਦ 5 ਫੁੱਟ 5 ਇੰਚ ਘੱਟੋ ਘੱਟ ਹੋਣਾ ਚਾਹੀਦਾ ਹੈ ਜੀ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਵੀ ਜੀ ਅੱਜ ਦਾ ਲੜਕੇ ਦਾ ਹੈ, ਜੋ ਕਿ USA citizen ਹੈ। ਲੜਕੇ ਦਾ ਪਰਿਵਾਰ ਜਲੰਧਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 2000 ਸੰਨ ਦਾ ਹੈ ਜੀ। ਲੜਕੇ ਦਾ ਕੱਦ 6 ਫੁੱਟ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਕੰਮ USA ਦੇ ਵਿੱਚ ਟਰੱਕ ਏਜੰਸੀ ਖੁਦ ਦੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਪੰਜਾਬ ਦੇ ਵਿੱਚ ਵੀ ਟਰੱਕ ਆਪਰੇਟਰ ਨੂੰ ਸੰਭਾਲਦੇ ਹਨ ਜੀ। ਇਸ ਦੀ ਇੱਕ ਭੈਣ ਹੈ ਜੀ, ਉਹ ਮੈਰਿਡ ਹੈ, ਆਪਣੇ ਘਰੇ ਰਾਜੀ ਖੁਸ਼ੀ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ, ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਲੜਕੀ ਪੜ੍ਹੀ ਲਿਖੀ ਹੋਵੇ, USA ਦੇ ਵਿੱਚ ਵਰਕ ਪਰਮਿਟ 'ਤੇ ਜਾਂ USA PR ਹੋਵੇ ਜਾਂ ਪੰਜਾਬ ਤੋਂ ਪੜ੍ਹੀ ਲਿਖੀ ਚੰਗੀ ਹੋਵੇ ਜੀ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ।
ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਸਾਡਾ ਨੰਬਰ ਹੈ ਜੀ 795 88 310। ਤੁਸੀਂ ਸਾਡੇ ਤੋਂ ਇਸ ਰਿਸ਼ਤੇ ਦੀ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਜੀ ਲੜਕੇ ਦਾ ਹੈ, ਜੋ ਕਿ NRI ਵੀਰ ਨਿਊਜ਼ੀਲੈਂਡ ਤੋਂ PR ਹੈ ਜੀ। ਲੜਕੇ ਦਾ ਜਨਮ 1993 ਸੰਨ ਦਾ ਹੈ ਜੀ। ਕੱਦ 5 ਫੁੱਟ 10 ਇੰਚ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਕੰਮ ਡਿਜ਼ਾਈਨਿੰਗ, ਸੌਫਟਵੇਅਰ ਇੰਜੀਨੀਅਰਿੰਗ ਦਾ ਜੀ। ਲੜਕਾ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਟੀਚਰ ਰਿਟਾਇਰਡ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ DC office ਤੋਂ ਰਿਟਾਇਰਡ ਹਨ। ਪਰਿਵਾਰ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਹੈ ਜੀ ਔਰ ਬਹੁਤ ਹੀ ਵਧੀਆ ਹੈ ਜੀ। ਇਸ ਦੀ ਭੈਣ ਇੱਕ ਹੈ ਜੀ, ਉਹ ਮੈਰਿਡ ਹੈ ਕੈਨੇਡਾ ਦੇ ਵਿੱਚ, ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਹੈ, ਬਹੁਤ ਹੀ ਵਧੀਆ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ, ਜੋ ਕਿ ਪੜ੍ਹੀ ਲਿਖੀ ਹੋਵੇ ਔਰ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਲੜਕੇ ਨੂੰ 16 ਕਿੱਲੇ ਜ਼ਮੀਨ ਵੀ ਆਉਂਦੀ ਹੈ, ਪਲੱਸ ਸ਼ਹਿਰੀ ਪ੍ਰਾਪਰਟੀ ਬਹੁਤ ਹੀ ਵਧੀਆ ਹੈ ਜੀ ਇਹਨਾਂ ਦੇ ਕੋਲ। ਲੜਕੀ ਪੰਜਾਬ ਤੋਂ ਹੈ ਤਾਂ ਚੰਗੀ ਪੜ੍ਹੀ ਲਿਖੀ ਹੋਵੇ। ਅਗਰ ਬਾਹਰ ਨਿਊਜ਼ੀਲੈਂਡ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਹੈ ਤਾਂ ਬਹੁਤ ਹੀ ਵਧੀਆ ਪੜ੍ਹੀ ਲਿਖੀ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਹ ਸਨ ਜੀ ਜੋ ਦਿਨ ਮੰਗਲਵਾਰ ਦੇ ਬਹੁਤ ਹੀ ਖਾਸ ਰਿਸ਼ਤੇ। ਅਗਰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਂਦਾ ਹੈ ਤਾਂ ਸਾਨੂੰ ਫੋਨ ਕਰਕੇ ਉਸ ਰਿਸ਼ਤੇ ਦੀ ਤੁਸੀਂ ਮੁੱਢਲੀ ਜਾਣਕਾਰੀ ਲੈ ਸਕਦੇ ਹੋ। ਅਗਰ ਤੁਸੀਂ ਵੀ ਆਪਣੇ ਕਿਸੇ ਭੈਣ ਭਰਾ ਜਾਂ ਸੱਜਣ ਮਿੱਤਰ ਦੀ ਰਿਸ਼ਤੇ ਦੀ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਅਸੀਂ ਲੜਕਿਆਂ ਦੀ ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ।